ਹੁਸ਼ਿਆਰਪੁਰ ਦੇ ਪਿੰਡ ਮੰਡਿਆਲਾ ਦੀ, ਜਿੱਥੇ ਕਿ ਇੱਕ ਬੇਹੱਦ ਹੀ ਖੌਫਨਾਕ ਖਤਰਨਾਕ ਮੰਜ਼ਰ ਰਾਤ ਨੂੰ ਦੇਖਣ ਨੂੰ ਮਿਲਿਆ। ਇੱਥੇ ਇੱਕ ਵੱਡਾ ਹਾਦਸਾ ਵਾਪਰਿਆ। ਦੱਸ ਕਿ ਐਲਪੀਜੀ ਟੈਂਕਰ 'ਚ ਜ਼ੋਰਦਾਰ ਬਲਾਸਟ ਹੋਇਆ। ਮਿੰਨੀ ਟਰੱਕ ਦੇ ਨਾਲ ਟੱਕਰ ਤੋਂ ਬਾਅਦ ਇਹ ਐਲਪੀਜੀ ਟੈਂਕਰ ਪਲਟ ਗਿਆ। ਪਲਟਣ ਤੋਂ ਬਾਅਦ ਧਮਾਕੇ ਨਾਲ ਜ਼ਬਰਦਸਤ ਅੱਗ ਲੱਗ ਗਈ। ਅੱਗ ਦੇ ਉੱਚੇ ਉੱਚੇ ਭਾਂਬੜ ਇੱਥੇ ਦੇਖਣ ਨੂੰ ਮਿਲੇ। ਅੱਗ ਦੀ ਲਪੇਟ 'ਚ ਕਈ ਘਰ ਆ ਗਏ, ਕਈ ਦੁਕਾਨਾਂ ਆ ਗਈਆਂ, ਕਈ ਗੱਡੀਆਂ ਆ ਗਈਆਂ। ਹਾਦਸੇ 'ਚ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਤੀਹ ਤੋਂ ਜ਼ਿਆਦਾ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜੋ ਕਿ ਜੇਰੇ ਇਲਾਜ ਨੇ, ਹਸਪਤਾਲ 'ਚ ਭਰਤੀ ਨੇ। ਕਈਆਂ ਦੀ ਜੋ ਹਾਲਤ ਹੈ ਕ੍ਰਿਟੀਕਲ ਬਣੀ ਹੋਈ ਹੈ ਕਿ ਬਰਨ ਇੰਜਰੀਜ਼ ਕਾਫੀ ਜ਼ਿਆਦਾ ਨੇ ਤੇ ਕੈਜੂਅਲਟੀ ਹੋਰ ਵੀ ਵੱਧ ਸਕਦੀ ਹੈ। ਦੋ ਵੱਖ-ਵੱਖ ਤਸਵੀਰਾਂ, ਇੱਕ ਤਸਵੀਰ ਜਦੋਂ ਕਿ ਇਹ ਟੱਕਰ ਹੁੰਦੀ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਐਲਪੀਜੀ ਜੋ ਟੈਂਕਰ ਸੀ ਜਿਸ 'ਚ ਗੈਸ ਭਰੀ ਹੋਈ ਸੀ, ਉਸਨੇ ਟਰਨ ਲਿਆ। ਟਰਨ ਲੈਂਦੇ ਹੀ ਜੋ ਮਿਨੀ ਟੈਂਕਰ ਆ ਰਿਹਾ ਸੀ ਉਸਨੇ ਇਸ 'ਚ ਟੱਕਰ ਮਾਰੀ। ਟੱਕਰ ਤੋਂ ਬਾਅਦ ਇੱਥੇ ਭਿਆਨਕ ਬਲਾਸਟ ਹੋਇਆ। ਜ਼ਾਹਰ ਜਿਹੀ ਗੱਲ ਹੈ ਕਿ ਜੋ ਐਲਪੀਜੀ ਗੈਸ ਹੁੰਦੀ ਹੈ ਉਹ ਕਾਫੀ ਜ਼ਿਆਦਾ ਭਿਆਨਕ ਹੁੰਦੀ ਹੈ। ਜੇ ਇੱਕ ਛੋਟਾ ਜਿਹਾ ਸਿਲੰਡਰ ਹੀ ਫਟ ਜਾਏ ਤੇ ਉਹ ਜ਼ਬਰਦਸਤ ਧਮਾਕਾ ਕਰਦਾ ਹੈ ਤੇ ਉਸ ਨਾਲ ਵੱਡਾ ਨੁਕਸਾਨ ਹੁੰਦਾ ਹੈ। ਇਹ ਤੇ ਪੂਰਾ ਟੈਂਕਰ ਹੀ ਭਰਿਆ ਹੋਇਆ ਸੀ ਐਲਪੀਜੀ ਗੈਸ ਦੇ ਨਾਲ ਤੇ ਉਸ ਦੌਰਾਨ ਦਾ ਮੰਜ਼ਰ ਸਾਫ਼ ਤੌਰ ਤੇ ਸੁਭਾਵਿਕ ਹੈ। ਇਸ ਨੂੰ ਸੋਚਿਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਰਿਹਾ ਹੋਣਾ ਹੈ, ਕਿਉਂਕਿ ਜ਼ਬਰਦਸਤ ਬਲਾਸਟ ਹੋਇਆ। ਪਿੰਡ ਮੰਡਿਆਲਾ 'ਚ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਕਈ ਦੁਕਾਨਾਂ ਇਸ ਦੀ ਚਪੇਟ 'ਚ ਆ ਗਈਆਂ, ਕਈ ਵਾਹਨ ਇਸ ਦੀ ਚਪੇਟ 'ਚ ਆ ਗਏ। ਜਦੋਂ ਇਹ ਹਾਦਸਾ ਵਾਪਰਿਆ ਉਦੋਂ ਲੋਕ ਆਪਣੇ ਘਰਾਂ 'ਚ ਸੋ ਰਹੇ ਸੀ। ਹਾਹਾਕਾਰ ਉੱਤੇ ਮਚ ਗਈ। ਮੌਕੇ ਤੇ fire brigade ਦੀਆਂ ਗੱਡੀਆਂ ਉੱਥੇ ਪਹੁੰਚੀਆਂ। ਦਸੂਆ ਆਲੇ ਦੁਆਲੇ ਦੇ ਜੋ ਵੀ ਪੂਰੇ ਇਲਾਕੇ ਨੇ ਉੱਥੋਂ fire brigade ਦੀਆਂ ਗੱਡੀਆਂ ਵੱਡੇ ਪੱਧਰ ਤੇ ਪਹੁੰਚੀਆਂ ਤੇ ਉਹਨਾਂ ਨੇ ਇਸ ਪੂਰੀ ਅੱਗ ਤੇ ਕਾਬੂ ਪਾਇਆ। ਤੇ ਹੁਣੇ ਵੀ ਜੋ ਰੈਸਕਿਊ ਆਪਰੇਸ਼ਨ ਹੈ ਲਗਾਤਾਰ ਜਾਰੀ ਹੈ। ਹਾਦਸੇ ਵੇਲੇ ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਸੁੱਤੇ ਪਏ ਸਨ। ਜਿਸ ਵੇਲੇ ਇਹ ਟੈਂਕਰ ਲੋਕਾਂ ਦੇ ਘਰਾਂ ਵਿੱਚ ਜਾ ਵੜਿਆ ਤੇ ਇੰਨਾ ਜ਼ਿਆਦਾ ਵੱਡਾ ਨੁਕਸਾਨ ਹੋ ਗਿਆ। ਹੁਣੇ ਵੀ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਤਕਰੀਬਨ ਸਾਢੇ ਦਸ ਵਜੇ ਰਾਤ ਨੂੰ ਇਹ ਹਾਦਸਾ ਵਾਪਰਿਆ। ਮੇਰਾ ਮੇਰੇ ਸਹਿਯੋਗੀ ਅਮਰੀਕ ਪਿੰਡ ਪੰਡਿਆਲਾ ਤੋਂ ਲਾਈਵ ਜੁੜੇ ਹੋਏ ਨੇ। ਅਮਰੀਕ, ਮੌਜੂਦਾ ਤਸਵੀਰਾਂ ਕੀ ਕੁਝ ਨੇ, ਕੈਜੂਅਲਟੀ ਕਿੰਨੀ ਹੈ, ਕੀ ਕੈਜੂਅਲਟੀ ਵੱਧ ਵੀ ਸਕਦੀ ਹੈ, ਕਿਉਂਕਿ ਦੋ ਲੋਕਾਂ ਦੀ ਮੌਤ ਤੇ ਹੋ ਚੁੱਕੀ ਹੈ। ਇਹ ਹਾਦਸਾ ਕਾਫੀ ਜ਼ਿਆਦਾ ਭਿਆਨਕ ਸੀ। ਕਿ ਗੈਸ ਦਾ ਰਿਸਾਵ ਇੱਥੇ ਹੋਇਆ ਹੈ, ਉਸ ਨੂੰ ਲੈ ਕੇ ਵੀ ਕੋਈ ਚੇਤਾਵਨੀ ਦਿੱਤੀ ਗਈ ਹੈ, ਲੋਕਾਂ ਨੂੰ ਕੁਝ ਹਦਾਇਤਾਂ ਦਿੱਤੀਆਂ ਗਈਆਂ ਡਿਪਟੀ ਕਮਿਸ਼ਨਰ ਦੇ ਵੱਲੋਂ?
ਬਿਲਕੁਲ ਸਰਬਜੀਤ, ਜਦੋਂ ਤੋਂ ਹੀ ਸਾਢੇ ਦਸ ਵਜੇ ਤੋਂ ਹਾਦਸਾ ਹੋਇਆ ਸੀ ਤਾਂ ਪੂਰਾ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਮੌਕੇ ਤੇ ਡੀਸੀ ਆਪ ਪਹੁੰਚੇ ਸਨ ਤੇ ਉਹਨਾਂ ਨੇ ਜਿਹੜਾ ਪੂਰਾ ਪਿੰਡ ਸੀ ਉਹਨਾਂ ਨੂੰ ਵੀ ਖਾਲੀ ਕਰਾਇਆ ਸੀ ਤੇ ਉਹਨਾਂ ਨੂੰ ਕਿਸੇ ਸੁਰੱਖਿਅਤ ਗੁਰਦੁਆਰਾ ਸਾਹਿਬ ਦੇ ਵਿੱਚ ਲਗਾਏ ਸਨ, ਕਿਉਂਕਿ ਗੱਲ ਕੀਤੀ ਜਾਵੇ ਤਾਂ ਇੱਥੋਂ ਥੋੜੀ ਦੂਰੀ ਮਹਿਜ ਪੰਜ ਸੌ ਪੰਜ ਸੌ ਮੀਟਰ ਦੀ ਦੂਰੀ ਦੇ ਉੱਤੇ ਐਚਪੀ ਗੈਸ ਦਾ ਵੱਡਾ ਪਲਾਂਟ ਹੈ, ਜਿੱਥੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਗੈਸ।
ਅਮਰੀਕ, ਤੁਸੀਂ ਗੱਲਬਾਤ ਆਪਣੀ ਜਾਰੀ ਰੱਖੋ, ਅਸੀਂ ਪਰ ਨਾਲ ਨਾਲ ਤਸਵੀਰਾਂ ਦੇਖਣੀਆਂ ਚਾਹਾਂਗੇ।
ਜੀ ਬਿਲਕੁਲ, ਤਸਵੀਰਾਂ ਦੇ ਵਿੱਚ ਸਭ ਤੋਂ ਪਹਿਲਾਂ ਸਭ ਤੋਂ ਤੁਹਾਨੂੰ ਦਿਖਾ ਦਿੰਦੇ, ਇਹ ਉਹ ਪਿੰਡ ਵਾਸੀ ਅਤੇ ਦੁਕਾਨਦਾਰ ਨੇ ਜਿਨ੍ਹਾਂ ਨੇ ਅੱਜ ਇਸ ਘਟਨਾ ਤੋਂ ਬਾਅਦ ਦੁਖੀ ਹੋ ਕੇ ਇਹ ਰੋਡ ਜਿਹੜਾ ਜਲੰਧਰ ਹੁਸ਼ਿਆਰਪੁਰ ਹਾਈਵੇ ਹੈ ਉਸ ਨੂੰ ਜਾਮ ਕਰ ਦਿੱਤਾ ਹੈ। ਸਾਡੇ ਨਾਲ ਲੋਕਲ ਲੋਕ ਵੀ ਨੇ। ਅੰਕਲ, ਜਾਮ ਲਾਉਣ ਦਾ ਕਾਰਨ?
ਜਾਮ ਲਾਉਣ ਦਾ ਕਾਰਨ ਤੁਸੀਂ ਦੇਖਿਆ ਹੀ ਸਾਰਾ ਜੋ ਕੁਝ ਹੋ ਰਿਹਾ ਇੱਥੇ।
ਜੀ।
ਆ ਟੈਂਕਰ ਬਲਾਸਟ ਹੋਇਆ, ਬਸ ਹੋਏ ਸਾਰਾ ਪ੍ਰਸ਼ਾਸਨ ਨੂੰ ਵੀ ਪਤਾ ਆ, ਸਰਕਾਰਾਂ ਨੂੰ ਵੀ ਪਤਾ ਆ, ਸਭ ਕੁਝ ਇਹੀ ਕੁਝ ਹੋ ਰਿਹਾ।
ਜੀ।
ਟੈਂਕਰ ਆਉਂਦੇ ਆ, ਇਹ ਦੇਖਿਆ ਜਾਵੇ ਟੈਂਕਰ ਦਾ ਰਸਤਾ ਹੈ ਉੱਥੇ ਜਾਣ ਲਈ?
ਬਿਲਕੁਲ ਬਿਲਕੁਲ।
ਨਾ ਉਹ ਟੈਂਕਰ ਦਾ ਰਸਤਾ ਆ, ਨਾ ਉਹ ਟੈਂਕਰਾਂ ਦੀ ਪਾਰਕਿੰਗ ਆ। ਉੱਥੇ ਕੀ ਕਰਨ ਜਾਂਦੇ ਟੈਂਕਰ? ਸਿਰਫ ਇੱਕ ਚੋਰ ਬਜ਼ਾਰੀ ਆ, ਸਾਰੇ ਉੱਧਰ ਜਾ ਕੇ ਗੈਸ ਕੱਢਦੇ ਆ, ਵੇਚਦੇ ਆ। ਪ੍ਰਸ਼ਾਸਨ, ਪੁਲਿਸ ਉੱਪਰ ਤੱਕ ਸਾਰੇ ਰਲੇ ਹੋ ਆ, ਸਭ ਨੂੰ ਮਹੀਨਾ ਪੈਸੇ ਜਾਂਦੇ ਆ।
ਸਾਰੇ ਚੋਰ ਆ।
ਇਹ ਕੁਝ ਹੋ ਰਿਹਾ। ਇਹ ਸਰਕਾਰ ਤੋਂ ਵੀਹ ਸਾਲਾਂ ਤੋਂ ਕੰਮ ਚੱਲ ਰਿਹਾ, ਕਿਸੇ ਨੇ ਨਹੀਂ ਰੋਕਿਆ। ਨਵੀਂ ਸਰਕਾਰ ਤਾਂ ਤਿੰਨ ਸਾਢੇ ਤਿੰਨ ਸਾਲ ਤੋਂ ਆਈ ਆ, ਪਹਿਲੀਆਂ ਸਰਕਾਰਾਂ ਨੇ ਵੀ ਕਿਸੇ ਨੇ ਨਹੀਂ ਰੋਕਿਆ, ਸਭ ਖਾਣ ਲਈ ਆਏ ਆ।
ਜੀ ਜੀ। ਸਾਡੇ ਨਾਲ ਹੋਰ ਵੀ ਤੁਹਾਡੇ ਦਾਦਾ ਜੀ ਦੀ ਕੈਜੁਅਲਟੀ ਹੋਈ ਹੈ, ਕੀ ਕੀ ਹਾਲਾਤ ਨੇ ਇਸ ਵੇਲੇ?
ਹਾਂਜੀ ਹਾਂਜੀ। ਹਾਲਾਤ ਸਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ।
ਜੀ।
ਛੋਟੇ ਛੋਟੇ ਬੱਚੇ ਸੀ ਇੱਥੇ, ਫੈਮਿਲੀ ਸੀਗੀਆਂ, ਕੀ ਹਾਲਾਤ ਹੋਏ ਉਹਨਾਂ ਦੇ, ਘਰ ਜਲ ਗਏ ਉਹਨਾਂ ਦੇ, ਸਾਰਾ ਫੈਮਿਲੀ ਡਿਸਟਰਬ ਹੋਈ ਆ। ਕਿੰਨੀ ਮਾੜੀ ਗੱਲ ਹੈ, ਸ਼ਰਮ ਵਾਲੀ ਗੱਲ ਹੈ, ਇਹਨਾਂ ਨੂੰ ਸ਼ਰਮ ਆਉਣੀ ਨਹੀਂਗੀ। ਮੈਂ ਫੇਰ ਤੋਂ ਰਿਪੀਟ ਕਰਦਾ ਆ, ਮੰਤਰੀਆਂ ਸਾਹਿਬਾਂ ਦੇ ਘਰਾਂ ਮੂਹਰੇ ਟੈਂਕਰ ਲਿਜਾਏ ਜਾਣ, ਉੱਥੇ ਬਲਾਸਟ ਕਰਾਇਆ ਜਾਵੇ, ਇਹਨੂੰ ਵੈਲਿਊ ਪਤਾ ਲੱਗੇ ਜਾਨ ਦੀ ਕੀ ਵੈਲਿਊ ਨੇ, ਬੱਚਿਆਂ ਦੇ ਬੁੜੀਆਂ ਦੀ ਕੀ ਵੈਲਿਊ ਆ, ਪਤਾ ਲੱਗੇ।
ਜਦੋਂ
ਵਿਦ ਰਿਸਪੈਕਟ ਕਰਨਾ ਮੈਂ, ਪਤਾ ਲੱਗੇ ਜਾਨ ਦੀ ਵੈਲਿਊ ਕੀ ਆ।
ਜੀ ਜਦੋਂ ਦਾਦਾ ਜੀ ਨਾਲ ਇਹ ਹਾਦਸਾ ਹੋਇਆ ਤਾਂ ਦਾਦਾ ਜੀ ਕਿੱਥੇ ਸੀ?
ਹਾਂਜੀ, ਉਹ ਉੱਪਰ ਹੀ ਸੀ ਸਰ, ਉੱਪਰ ਰਹਿੰਦੇ ਆ ਉਹ।
ਮੈਡੀਕਲ ਸ਼ਾਪ ਹੈ ਤੁਹਾਡੀ?
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਰੂਮ ਬਣਾ ਕੇ ਦਿੱਤਾ, ਉੱਪਰ ਸੁੱਤੇ ਪਏ ਸੀ ਉਹ।
ਹੂੰ ਹੂੰ ਹੂੰ
ਸੋ ਜਾਨ ਦੀ ਵੈਲਿਊ ਇਹਨਾਂ ਨੂੰ ਫੇਰ ਪਤਾ ਲੱਗੇ। ਮੰਤਰੀਆਂ ਨੂੰ ਇੱਕ ਮੈਸੇਜ ਆ, ਹਰ ਨੂੰ ਆਪਣੀ ਫੈਮਿਲੀ ਪਿਆਰੀ ਆ। ਘਰਾਂ ਦੇ ਵਿੱਚ ਬੱਚੇ ਹੁੰਦੇ ਆ, ਮਾਵਾਂ ਹੁੰਦੀਆਂ, ਇਹਨਾਂ ਦੇ ਮੂਹਰੇ ਬਲਾਸਟ ਕੀਤੇ ਜਾਣ ਘਰਾਂ ਦੇ, ਫੇਰ ਪਤਾ ਲੱਗੇ।
Thank you ਜੀ।
ਠੀਕ ਆ, ਇਹ ਸਿਸਟਮ ਜ਼ੀਰੋ ਆ ਸਰ, ਜ਼ੀਰੋ ਹੀ ਰਹਿਣਾ, ਇੱਥੇ ਕੁਝ ਨਹੀਂ ਹੋਣਾ।
ਤਾਂ
ਸਾਲੇ ਉੱਤੋਂ ਲੈ ਕੇ ਥੱਲੇ ਤੱਕ ਚੋਰ ਰਲੇ ਹੋ ਆ, ਸਾਰੇ ਚੋਰ ਆ ਸਰ, ਸਿੰਗਲ ਕੁਝ ਵੀ ਨਹੀਂ ਹੋਣਾ ਇੱਥੇ। ਤੁਸੀਂ ਦੇਖਦੇ ਹੀ ਆ, ਸੈਂਤੀ ਸਾਲ ਦੇ ਅਸੀਂ ਬੁੱਢੇ ਹੋ ਗਏ ਭੈਣ ਚੋ, ਕੁਝ ਨਹੀਂ ਹੋਇਆ ਇੱਥੇ, ਸਭ ਚੋਰ ਆ। ਤੁਸੀਂ ਖੁਦ ਸਿਆਣੇ ਆ।
ਤੇ ਸਰਬਜੋਤ ਦੇ ਸਥਾਨਕ ਲੋਕ ਸੀ ਜਿਨ੍ਹਾਂ ਦਾ ਗੁੱਸਾ ਆਇਆ, ਜਿਨ੍ਹਾਂ ਨੇ ਦੱਸਿਆ ਕਿ ਐਡਾ ਵੱਡਾ ਹਾਦਸਾ ਹੋਣ ਨੂੰ ਬੜੀ ਵਾਰ ਲੋਕਾਂ ਨੂੰ ਕਿਹਾ, ਬੜੀ ਵਾਰ ਪ੍ਰਸ਼ਾਸਨ ਨੂੰ ਵੀ ਕਿਹਾ, ਪਰ ਕੋਈ ਜਿਸ ਸਾਈਡ ਨੂੰ ਟੈਂਕਰ ਜਾ ਰਿਹਾ ਸੀ ਉਸ ਸਾਈਡ ਨੂੰ ਨਾ ਤਾਂ ਕੋਈ ਡੰਪ ਆ ਤੇ ਨਾ ਹੀ ਉਹ ਟੈਂਕਰ ਦੀ ਜਗ੍ਹਾ ਆ, ਛੋਟਾ ਜਿਹਾ ਰਾਸਤਾ ਆ। ਜਿਹੜੇ ਲੋਕ ਨੇ, ਦੁਕਾਨਦਾਰ ਨੇ ਜਾਂ ਪਿੰਡ ਵਾਸੀ ਨੇ, ਉਹਨਾਂ ਦਾ ਇਹੀ ਕਹਿਣਾ ਕਿ ਪੁੱਛਿਆ ਜਾਵੇ ਟੈਂਕਰ ਉਧਰ ਕੀ ਕਰਨ ਗਿਆ ਸੀ। ਤਸਵੀਰਾਂ ਦੇ ਜ਼ਰੀਏ ਦਿਖਾ ਦਿੰਦੇ ਆ, ਇਹ ਉਹ ਲੋਕ ਨੇ ਜਿਨ੍ਹਾਂ ਦੀਆਂ ਰਾਤ ਦੁਕਾਨਾਂ ਡੈਮੇਜ ਹੋਈਆਂ, ਜਿਨ੍ਹਾਂ ਦੇ ਘਰ ਡੈਮੇਜ ਹੋਏ ਜਾਂ ਕਿਸੇ ਨੇ ਆਪਣੇ ਨੂੰ ਖੋਇਆ। ਉਸ ਤੋਂ ਬਾਅਦ ਅੱਜ ਇਹ ਮਜਬੂਰਨ ਜਲੰਧਰ ਹੁਸ਼ਿਆਰਪੁਰ ਹਾਈਵੇ ਦੇ ਉੱਤੇ ਜਾਮ ਲਾ ਕੇ ਬੈਠੇ ਨੇ ਅਤੇ ਕਹਿ ਰਹੇ ਹਨ ਕਿ ਪ੍ਰਸ਼ਾਸਨ, ਜਦ ਕਿ ਪਹਿਲਾਂ ਵੀ ਪ੍ਰਸ਼ਾਸਨ ਨੂੰ ਦੱਸਿਆ ਗਿਆ ਸੀ ਇਹਨਾਂ ਹਾਲਾਤਾਂ ਦੇ ਬਾਰੇ, ਪਰ ਪ੍ਰਸ਼ਾਸਨ ਜਾਂ ਪੁਲਿਸ ਨੇ ਕੋਈ ਵੀ ਉਚਿਤ ਕਦਮ ਨਹੀਂ ਚੱਕਿਆ, ਜਿਸ ਤੋਂ ਬਾਅਦ ਇਹ ਏਡਾ ਵੱਡਾ ਹਾਦਸਾ ਹੋਇਆ। ਜੀ ਸਰਬਜੋਤ।
ਅਮਰੀਕ, ਜਿੱਥੇ ਆ ਹਾਦਸਾ ਹੋਇਆ ਸੀ ਉੱਥੋਂ ਧਰਨਾ ਕਿੰਨੀ ਕੁ ਦੂਰ ਲਗਾਇਆ ਗਿਆ ਹੈ? ਹਾਲਾਂਕਿ ਅਸੀਂ ਤੁਹਾਡੇ ਪਿੱਛੇ ਦੇਖ ਪਾ ਰਹੇ ਹਾਂ ਕਿ ਜੋ ਦੁਕਾਨਾਂ ਨੇ ਸੜੀਆਂ ਹੋਈਆਂ ਨੇ, ਕੀ ਇੱਥੇ ਕੋਈ ਗੈਸ ਦੇ ਰਿਸਾਵ ਨੂੰ ਲੈ ਕੇ ਕੋਈ ਹਦਾਇਤ ਪ੍ਰਸ਼ਾਸਨ ਦੇ ਵੱਲੋਂ ਜਾਰੀ ਨਹੀਂ ਕੀਤੀ ਗਈ ਹੈ ਕੀ? ਤੇ ਕੀ ਇਹ ਜੋ ਲੋਕ ਨੇ ਧਰਨੇ ਤੇ ਬੈਠੇ ਹੋਏ ਨੇ, ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ? ਕਿਉਂਕਿ ਦੁਕਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ, ਘਰਾਂ ਦਾ ਨੁਕਸਾਨ ਹੋਇਆ ਹੈ, ਵਾਹਨਾਂ ਦਾ ਨੁਕਸਾਨ ਹੋਇਆ ਹੈ।
ਬਿਲਕੁਲ ਸਰ ਜੀ, ਦੇਖਿਆ ਜਾਵੇ ਤਾਂ ਜਿੱਥੇ ਰਾਤ ਇਹ ਹਾਦਸਾ ਹੋਇਆ ਸੀ ਉਸ ਦੇ ਤਕਰੀਬਨ ਨਾਲ ਹੀ ਜਿਹੜਾ ਮੇਨ ਹਾਈਵੇ ਹੈ ਹੁਸ਼ਿਆਰਪੁਰ ਜਲੰਧਰ, ਉਸ ਜਗ੍ਹਾ ਤੇ ਹੀ ਇਹ ਲੋਕ ਬਹਿ ਗਏ ਹਨ। ਇਹਨਾਂ ਲੋਕਾਂ ਦਾ ਇਹੀ ਕਹਿਣਾ ਹੈ ਕਿ ਇਹ ਜਿਹੜਾ ਇੱਕ ਗੋਰਖ ਧੰਦਾ, ਗੈਸ ਦਾ ਜਿਹੜਾ ਗੋਰਖ ਧੰਦਾ ਚੱਲਦਾ ਆ, ਜਿਸ ਕਾਰਨ ਇਹ ਟਰੱਕ, ਸਾਡੇ ਵੀ ਸੋਰਸਸ ਤੋਂ ਹੁਣ ਤੱਕ ਪਤਾ ਲੱਗਾ ਕਿ ਉਹ ਇੱਕ ਵਿਅਕਤੀ ਹੈ ਜੋ ਇਸ ਸਾਈਡ ਇਸ ਗਲੀ ਦੇ ਵਿੱਚ ਜਿਹੜਾ ਕੋਈ ਗੈਸ ਦਾ ਦੋ ਨੰਬਰ ਦਾ ਕੰਮ ਕਰਦਾ ਹੈ, ਉਸ ਨੂੰ ਗੈਸ ਦੇਣ ਦੇ ਲਈ, ਜਿਹੜਾ ਦੋ ਨੰਬਰ ਦੇ ਵਿੱਚ ਸਿਲੰਡਰ ਭਰਦਾ ਆ, ਉਸ ਨੂੰ ਗੈਸ ਦੇਣ ਦੇ ਲਈ ਇਹ ਟੈਂਕਰ ਇੱਧਰ ਨੂੰ ਜਾ ਰਿਹਾ ਸੀ, ਜਿਸ ਕਾਰਨ ਇਹ ਏਡਾ ਵੱਡਾ ਹਾਦਸਾ ਹੋਇਆ। ਇਹਨਾਂ ਲੋਕਾਂ ਦਾ ਵੀ ਇਹੀ ਕਹਿਣਾ ਕਿ ਪ੍ਰਸ਼ਾਸਨ ਨੂੰ ਬੜੀ ਵਾਰ ਅਗਾਹ ਕੀਤਾ, ਬੜੀ ਵਾਰ ਦੱਸਿਆ, ਕਿਉਂਕਿ ਇੱਥੋਂ ਮਹਿਜ ਥੋੜੀ ਦੂਰੀ ਦੇ ਉੱਤੇ ਹੀ ਐਚਪੀ ਗੈਸ ਦਾ ਵੱਡਾ ਪਲਾਂਟ ਹੈ, ਜਿੱਥੇ ਬਹੁਤ ਮਾਤਰਾ ਦੇ ਵਿੱਚ ਗੈਸ ਹੈ। ਜੇਕਰ ਗੈਸ ਉੱਥੋਂ ਤੱਕ ਇਹ ਅੱਗ ਪਹੁੰਚਦੀ ਤਾਂ ਬਹੁਤ ਜ਼ਿਆਦਾ ਵੱਡਾ ਨੁਕਸਾਨ ਜੋ ਸੋਚਿਆ ਵੀ ਨਹੀਂ ਜਾ ਸਕਦਾ, ਉਸ ਤੱਕ ਇਹ ਨੁਕਸਾਨ ਪਹੁੰਚ ਸਕਦਾ ਸੀ। ਹੁਣ ਲੋਕਾਂ ਦਾ ਇਹੀ ਕਹਿਣਾ ਹੈ ਕਿ ਪ੍ਰਸ਼ਾਸਨ ਇਸ ਦੇ ਕੋਈ ਪੁਖਤਾ ਪ੍ਰਬੰਧ ਕਰੇ, ਇਸ ਨੂੰ ਨੱਥ ਪਾਵੇ ਤਾਂ ਜੋ ਦੁਬਾਰਾ ਅਜਿਹੀ ਘਟਨਾ ਨਾ ਹੋ ਸਕੇ। ਜੀ ਸਰ।
ਅਮਰੀਕ, ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਮੌਜੂਦ ਹੈ ਕਿ ਇਹਨਾਂ ਪਿੰਡ ਵਾਸੀਆਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਉਹਨਾਂ ਦੇ ਵੱਲੋਂ ਹੋ ਰਹੀਆਂ ਨੇ? ਕਿਉਂਕਿ ਜਲੰਧਰ ਜੋ ਹੁਸ਼ਿਆਰਪੁਰ ਨੈਸ਼ਨਲ ਹਾਈਵੇ ਇਹਨਾਂ ਦੇ ਵੱਲੋਂ ਬਲੌਕ ਕਰ ਦਿੱਤਾ ਗਿਆ ਤੇ ਮੌਕੇ ਤੇ ਕੀ ਰੈਸਕਿਊ ਆਪਰੇਸ਼ਨ ਹੁਣੇ ਵੀ ਜਾਰੀ ਹੈ ਕਿ ਕੰਪਲੀਟ ਹੋ ਚੁੱਕਿਆ ਹੈ?
ਬਿਲਕੁਲ ਸਰ, ਜੋ ਦੇਖਿਆ ਜਾਵੇ ਤਾਂ ਹੁਣ ਤੋਂ ਥੋੜੀ ਦੇਰ ਪਹਿਲਾਂ ਵੀ ਇੱਕ ਦੁਕਾਨ, ਜਦੋਂ ਆ ਕੇ ਇੱਕ ਵਿਅਕਤੀ ਵੱਲੋਂ ਆਪਣੀ ਦੁਕਾਨ ਖੋਲੀ ਗਈ ਸੀ ਤਾਂ ਉਸ ਦੇ ਅੰਦਰ ਵੀ ਜਿਹੜੀ ਅੱਗ ਸੀ ਉਹ ਧੁਖ ਰਹੀ ਸੀ, ਤਾਂ fire brigade ਦੀਆਂ ਗੱਡੀਆਂ ਮੌਕੇ ਤੇ ਦੋਨੋਂ ਸਾਈਡ, ਜਲੰਧਰ ਸਾਈਡ ਵੀ ਤੇ ਹੁਸ਼ਿਆਰਪੁਰ ਸਾਈਡ ਵੀ ਜ਼ਰੂਰ ਖੜੀਆਂ ਕੀਤੀਆਂ ਗਈਆਂ ਨੇ। ਇਹਤਿਆਤਨ ਤੌਰ ਦੇ ਉੱਤੇ ਉਹ ਅੱਗ ਵੀ ਬੁਝਾਈ ਗਈ। ਰੈਸਕਿਊ ਆਪਰੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਹਲੇ ਵੀ ਚੱਲ ਰਿਹਾ ਹੈ, ਕਿਉਂਕਿ ਜਿਹੜਾ ਇਹ ਟੈਂਕਰ ਆ ਇਹ ਰੋਡ ਦੇ ਗੱਭੇ ਖੜਾ ਆ, ਇਸ ਕਰਕੇ ਇਸ ਨੂੰ ਸਾਈਡ ਤੇ ਕਰਨਾ ਤੇ ਇਹਨਾਂ ਲੋਕ ਇਸੇ ਕਰਕੇ ਹਲੇ ਰੈਸਕਿਊ ਆਪਰੇਸ਼ਨ ਚੱਲ ਰਿਹਾ। ਪ੍ਰਸ਼ਾਸਨਿਕ ਅਧਿਕਾਰੀ ਦਾ ਤੁਸੀਂ ਸਵਾਲ ਕੀਤਾ ਸੀ, ਹਾਲੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਰਾਤ ਜ਼ਰੂਰ ਡੀਸੀ, ਐਸਡੀਐਮ, ਕੈਬਨਿਟ ਮੰਤਰੀ ਤੇ ਐਮਐਲਏ ਜਿੰਪਾ ਇੱਥੇ ਪਹੁੰਚੇ ਸਨ, ਪਰ ਜੇ ਅੱਜ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਹਾਲੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਰਾਜਨੀਤਿਕ ਅਧਿਕਾਰੀ ਕੋਈ ਵੀ ਹਲੇ ਇਹਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਇਸੇ ਕਾਰਨ ਹੀ ਇਹਨਾਂ ਲੋਕਾਂ ਨੇ ਜਾਮ ਲਗਾਇਆ ਤੇ ਕਿਹਾ ਕਿ ਸਾਡੀ ਕੋਈ ਗੱਲ ਸੁਣੇ ਆ ਕੇ, ਆਪਾਂ ਜਿਹਨੂੰ ਆਪਣਾ ਦੁੱਖ ਦੱਸ ਸਕੀਏ। ਸਰਕਾਰਾਂ ਤੇ ਵੀ ਕਿਤੇ ਨਾ ਕਿਤੇ ਲੋਕ ਗੁੱਸਾ ਕਰਦੇ ਨੇ ਕਿ ਆਮ ਆਦਮੀ ਪਾਰਟੀ ਸਾਢੇ ਤਿੰਨ ਸਾਲ ਹੋਇਆ ਇਹਨੂੰ, ਉਸ ਤੋਂ ਪਹਿਲਾਂ ਵੀ ਸਰਕਾਰਾਂ ਸਨ। ਅਸੀਂ ਬੜੇ ਸਰਕਾਰਾਂ, ਬੜੇ ਨੁਮਾਇੰਦਿਆਂ ਨੂੰ ਮਿਲ ਚੁੱਕੇ ਹਾਂ, ਉਹਨਾਂ ਨੂੰ ਦੱਸ ਚੁੱਕੇ ਹਾਂ ਆਪਣੇ ਇਲਾਕੇ ਦੇ ਹਾਲਾਤ ਬਾਰੇ, ਪਰ ਕਿਸੇ ਨੇ ਵੀ ਅੱਜ ਤੱਕ ਕੋਈ ਉਚਿਤ ਕਦਮ ਨਹੀਂ ਚੱਕਿਆ। ਜੀ
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਅਮਰੀਕ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਤਿੰਨ ਵੱਖ-ਵੱਖ ਤਸਵੀਰਾਂ ਕਿਸ ਤਰੀਕੇ ਨਾਲ ਰਾਤ ਤਕਰੀਬਨ ਸਾਢੇ ਦਸ ਵਜੇ ਇਹ ਜ਼ਬਰਦਸਤ ਧਮਾਕਾ ਹੋਇਆ। ਜੋ ਐਲਪੀਜੀ ਗੈਸ ਨਾਲ ਭਰਿਆ ਟੈਂਕਰ ਸੀ ਉਸਨੇ ਯੂ ਟਰਨ ਕੱਟਿਆ, ਦੂਸਰੇ ਪਾਸੋਂ ਆ ਰਹੇ ਮਿੰਨੀ ਟਰੱਕ ਦੇ ਨਾਲ ਇਸ ਦੀ ਟੱਕਰ ਹੋਈ। ਉਸ ਦੌਰਾਨ ਹੀ ਜ਼ਬਰਦਸਤ ਧਮਾਕਾ ਹੋਇਆ, ਗੈਸ ਦਾ ਰਿਸਾਵ ਹੋਇਆ ਤੇ ਇਸ ਗੈਸ ਨੇ ਕਈ ਲੋਕਾਂ ਨੂੰ, ਘਰਾਂ ਨੂੰ ਜੋ ਹੈ ਆਪਣੀ ਚਪੇਟ 'ਚ ਲੈ ਲਿਆ ਹੈ। ਤੇ ਤਿੰਨ ਵੱਖ-ਵੱਖ ਤਸਵੀਰਾਂ ਕਿਸ ਤਰੀਕੇ ਨਾਲ
ਤਸਵੀਰਾਂ ਦਿਖਾ ਦਿੰਦੇ ਤੁਹਾਨੂੰ। ਇਹ ਉਹ ਟੈਂਕਰ ਆ ਜਿਸ ਦੇ ਨਾਲ ਇਹ ਹਾਦਸਾ ਹੋਇਆ ਤੇ ਉਹ ਪਿਕਅਪ ਗੱਡੀ ਜਿਹੜੀ ਕਿ ਜਲੰਧਰ ਤੋਂ ਆ ਰਹੀ ਸੀ ਅਤੇ ਜਿਹੜਾ ਟੈਂਕਰ ਸੀ ਉਹ ਇਸ ਜਗ੍ਹਾ ਤੋਂ ਟਰਨ ਕਰ ਰਿਹਾ ਸੀ, ਜਿਸ ਤੋਂ ਬਾਅਦ ਇਹ ਇੰਨਾ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਹੁਣ ਤੱਕ ਤੀਹ ਲੋਕ ਜ਼ਖਮੀ ਅਤੇ ਦੋ ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ। ਸਾਡੇ ਨਾਲ ਚਸ਼ਮਦੀਪ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਸੁਰਜੀਤ ਸਿੰਘ ਭਾਜੀ।
ਸੁਰਜੀਤ ਸਿੰਘ ਜੀ, ਰਾਤੀ ਜਦੋਂ ਇਹ ਹਾਦਸਾ ਹੋਇਆ ਤੁਸੀਂ ਕਿੱਥੇ ਸੀ?
ਸਾਡਾ ਘਰ ਆ ਨਾਲੇ ਆ ਭਾਜੀ।
ਜੀ, ਕਿੱਦਾਂ ਹੋਇਆ?
ਠੀਕ ਹੈ ਜੀ। ਇਹ ਰਾਤ ਨੂੰ ਗੱਡੀ ਆਈ ਆ, ਵੱਜੀ ਵੱਜੀ ਆ ਗੈਸ ਦੇ, ਉਹ ਜਿਹੜੇ ਥੱਲੇ ਟੈਂਕ ਦੇ ਹੁੰਦੇ ਆ ਨਾ ਥੱਲੇ ਗੈਸ ਦੇ, ਉਹ ਟੁੱਟ ਗਏ।
ਹਾਂਜੀ, ਅੱਛਾ ਜੀ।
ਸਾਰਾ ਮੀਡੀਆ ਨੇ ਬਣਾਏ, ਸਾਰਾ ਪਾਟ ਕੇ ਅੱਗ ਫੈਲ ਗਏ ਸਾਰੇ ਪਾਸੇ। ਇਹ ਆਦਮੀ ਸ਼ਟਰ ਤੋੜੇ, ਪਿੱਛੋਂ ਦੀ ਆਦਮੀ ਕੱਢੇ, ਕੱਢ ਕੇ ਉੱਧਰਲੀ ਸਾਈਡ ਲਗਾਏ।
ਹੂੰ ਹੂੰ ਹੂੰ
ਕੋਈ ਕਿਸੇ ਦੀ ਬਾਤ ਨਹੀਂ ਪੁੱਛਦਾ ਸੀਗਾ। ਬੰਦੇ ਬਹੁਤ ਮੰਦਾ ਹਾਲ ਸੀਗਾ ਭਾਜੀ ਉੱਥੇ ਦਾ।
ਤੇ ਹੁਣ ਤੱਕ ਕੁਛ ਪਤਾ ਲੱਗਾ ਕਿੰਨੇ ਕੁ ਲੋਕ ਜ਼ਖਮੀ ਤੇ ਕਿੰਨਿਆਂ ਦੀ ਮੌਤ?
ਭਾਜੀ ਆਪਾਂ ਨੂੰ ਹਜੇ ਤੇਈ ਲੋਕ ਕੱਢੇ ਸੀਗੇ, ਉਹ ਤੋਂ ਬਾਕੀ ਬੰਦੇ ਹਜੇ ਕੋਈ ਪਤਾ ਨਹੀਂ। ਬਾਕੀ ਉਹ ਦੋ ਚਾਰ ਘਰ ਉੱਧਰਲੇ ਇੱਧਰਲੇ ਰੋਡ ਦੇ ਬੰਦਿਆਂ ਨੂੰ ਨਹੀਂ ਪਤਾ ਸਾਨੂੰ ਇੱਧਰੋਂ ਕਿੰਨੇ ਕੱਢੇ ਆ।
ਇੱਕ ਤਾਂ ਤੁਹਾਡੀ ਗਲੀ ਦੇ ਵਿੱਚ ਬਜ਼ੁਰਗ ਸੀਗੇ ਜਿਹੜੇ ਝੁਲਸ ਗਏ ਕਹਿੰਦੇ।
ਉਹ ਭਾਜੀ ਉੱਤੇ ਸੀਗੇ, ਇੱਦਾਂ ਹੋਇਆ ਸੀਗੇ, ਹਮ ਲੋਕ ਨੇ ਕੋਠੇ ਤੋਂ ਲਾਏ ਆ, ਉਹ ਅਸੀਂ ਲਾਏ ਆ।
ਹੂੰ ਹੂੰ ਕੀ ਲੱਗਦਾ ਆ ਕਿ ਇਹ ਹਾਦਸਾ ਕਿੰਨਾ ਕੁ ਵੱਡਾ ਸੀਗਾ ਜੇ ਟੈਂਕਰ?
ਭਾਜੀ ਬਹੁਤ ਵੱਡਾ ਹਾਦਸਾ ਸੀਗਾ ਭਾਜੀ, ਦੁਨੀਆ ਤੱਕ ਵੀ ਫੈਲ ਗਿਆ ਹੋਣਾ ਇਹ।
ਹੂੰ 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 ਕਿੰਨਾ ਕੁ ਖਤਰਾ ਰਹਿੰਦਾ, ਕਿਉਂਕਿ ਤੁਹਾਡੇ ਤਾਂ ਕੋਲ ਜਿਹੜੀ ਐਚਪੀ ਦੀ ਗੈਸ ਦੀ ਏਜੰਸੀ ਆ?
ਬਹੁਤ ਮੌਤ ਦਾ ਖਤਰਾ ਸੀਗਾ ਭਾਜੀ। ਭਾਜੀ ਉੱਧਰ ਦੀ ਜਾ ਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਉੱਧਰ ਹੀ ਚਲੋ, ਪਿੱਛੇ ਚਲੋ ਮਾੜਾ ਜਿਹਾ।
ਇਸ ਲਈ ਕੀ ਹਾਲਾਤ ਹੈ ਇਸ ਵੇਲੇ?
ਇਸ ਵੇਲੇ ਭਾਜੀ ਤਾਂ ਹੁਣ ਤਾਂ ਜੋ ਤੁਹਾਡੇ ਸਾਹਮਣੇ ਹੀ ਆ ਭਾਜੀ।
ਤਾਂ ਇਹ ਸਨ ਚਸ਼ਮਦੀਪ ਜਿਨ੍ਹਾਂ ਨੇ ਦੱਸਿਆ ਕਿ ਬੀਤੀ ਰਾਤ ਕੀ ਹੋਇਆ। ਤਸਵੀਰਾਂ ਦਿਖਾ ਦਿੰਦੇ ਪਹਿਲੇ ਦਰਸ਼ਕਾਂ ਨੂੰ। ਇਹ ਉਹ ਪਿਕਅਪ ਹੈ ਜਿਹੜੀ ਇਹ ਜਲੰਧਰ ਸਾਈਡ ਤੋਂ ਆ ਰਹੀ ਸੀ। ਦੁਕਾਨਾਂ ਦਾ ਨੁਕਸਾਨ ਦੇਖੋ, ਦੁਕਾਨਾਂ ਦਾ ਕਿੰਨਾ ਹੋਇਆ ਤੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੱਗ ਤੇ ਕਾਬੂ ਪਾਇਆ ਗਿਆ। ਇਹ ਉਹ ਪਿਕਅਪ ਹੈ ਜਿਹੜੀ ਪਿਕਅਪ ਜਲੰਧਰ ਤੋਂ ਆ ਰਹੀ ਸੀ ਤੇ ਇਸ ਪਿਕਅਪ ਨੇ ਜਦੋਂ ਇਹ ਸਿੱਧੀ ਇਸ ਸਾਈਡ ਨੂੰ ਗਈ ਤੇ ਉਹ ਸਾਹਮਣੇ ਜਿਹੜਾ ਟੈਂਕਰ, ਇਹ ਐਚਪੀ ਗੈਸ ਦਾ ਟੈਂਕਰ ਆ, ਤੇ ਇਸ ਟੈਂਕਰ ਨੂੰ ਜਦੋਂ ਇਹ ਹਿੱਟ ਕਰਦਾ ਹੈ ਤਾਂ ਉਸਦੇ ਜਿਹੜੇ ਬਾਲ ਨੇ, ਜੋ ਚਸ਼ਮਦੀਪਾਂ ਨੇ ਤੁਹਾਨੂੰ ਹੁਣ ਤੱਕ ਦੱਸਿਆ ਕਿ ਇਸ ਦੇ ਜਿਹੜੇ ਬਾਲ ਨੇ ਉਹ ਖੁੱਲ੍ਹ ਜਾਂਦੇ ਨੇ, ਜਿਸ ਤੋਂ ਬਾਅਦ ਉਹ ਅੱਗ ਦਾ ਰੂਪ ਧਾਰਨ ਕਰ ਲੈਂਦੇ ਨੇ, ਕਿਉਂਕਿ ਗੈਸ ਹੁੰਦੀ ਐਚ ਪੀ ਗੈਸ ਜਿਹੜੀ ਘਰਾਂ ਦੇ ਵਿੱਚ ਅਸੀਂ ਸਿਲੰਡਰਾਂ ਦੇ ਵਿੱਚ ਵਰਤਦੇ ਹਾਂ, ਇਹ ਉਸ ਗੈਸ ਦੇ ਨਾਲ ਭਰਿਆ ਹੋਇਆ ਟੈਂਕਰ ਸੀ। ਇਹ ਇੱਥੋਂ ਟਰਨ ਕਰ ਰਿਹਾ ਸੀ ਤੇ ਜਦੋਂ ਟੈਂਪੂ ਇਸ ਵਿੱਚ ਵੱਜਦਾ ਹੈ ਤਾਂ ਇਸ ਦੇ ਬਾਲ ਖੁੱਲ੍ਹ ਜਾਂਦੇ ਨੇ ਤੇ ਅੱਗ ਦਾ ਗੋਲਾ ਬਣ ਜਾਂਦਾ ਹੈ, ਜਿਸ ਤੋਂ ਬਾਅਦ ਇਸ ਪੂਰੇ ਪਿੰਡ ਨੂੰ ਹੀ ਉਹ ਅੱਗ ਲਪੇਟ ਦੇ ਵਿੱਚ ਲੈ ਲੈਂਦੀ ਹੈ। ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਖਤਰਨਾਕ ਹੋਵੇਗਾ ਤੇ ਅੱਗ ਕਿੰਨੀ ਭਿਆਨਕ ਹੋਵੇਗੀ। ਹੁਣ ਤੱਕ ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ ਉਸ ਦੇ ਵਿੱਚ ਇਹੀ ਪਤਾ ਲੱਗਾ ਹੈ ਕਿ ਚੌਵੀ ਦੇ ਕਰੀਬ ਬੀਤੀ ਰਾਤ ਜਿਹੜੀਆਂ ਸ਼ੁਰੂਆਤ ਦੇ ਵਿੱਚ ਚੌਵੀ ਦੇ ਕਰੀਬ ਗੱਡੀਆਂ ਸੀ, ਉਹ ਗੱਡੀਆਂ fire brigade ਦੀਆਂ, ਉਹਨਾਂ ਨੇ ਇਸ ਅੱਗ ਦੇ ਉੱਤੇ ਕਾਬੂ ਪਾਇਆ ਤੇ ਦੁਕਾਨ, ਇਹ ਮੋਟਰਸਾਈਕਲ ਸਪੇਅਰ ਪਾਰਟ ਦੀ ਦੁਕਾਨ ਤੇ ਮੈਡੀਕਲ ਜੋ ਵੀ ਅੱਗ ਦੀ ਲਪੇਟ ਵਿੱਚ ਆਇਆ ਸਭ ਉਸ ਨੂੰ ਖਾਕ ਕਰ ਦਿੱਤਾ। ਤਸਵੀਰਾਂ ਦੇ ਵਿੱਚ ਮੈਡੀਕਲ ਦੱਸਿਆ ਜਾ ਰਿਹਾ ਆ ਜਿਸ ਦੇ ਵਿੱਚ ਹੱਲੇ ਤੱਕ ਵੀ ਅੱਗ ਧੁਖ ਰਹੀ ਆ। ਤਸਵੀਰਾਂ ਇਸ ਨੂੰ ਵੀ ਸ਼ਟਰ ਤੋੜਿਆ, ਕਿਉਂਕਿ ਰਾਤ ਅਸੀਂ ਵੀ ਮੌਕੇ ਤੇ ਹੀ ਸੀ। ਉਸ ਤੋਂ ਬਾਅਦ ਮੈਡੀਕਲ ਦਾ ਹਾਲ ਦੇਖੋ, ਕੋਈ ਵੀ ਦੁਆ ਦਵਾਈ ਪਹਿਚਾਣੀ ਨਹੀਂ ਜਾਂਦੀ ਕਿਸ ਕਦਰ ਇਸ ਦੁਕਾਨ ਨੂੰ ਅੱਗ ਲੱਗੀ ਹੋਵੇਗੀ, ਕਿਉਂਕਿ ਜਿੱਥੋਂ ਟਰੱਕ ਨੇ ਟਰਨ ਕੀਤੀ, ਸਭ ਤੋਂ ਪਹਿਲਾਂ ਅੱਗ ਇਸ ਦੁਕਾਨ ਨੂੰ ਹੀ ਲੱਗੀ। ਮੈਡੀਕਲ ਪੱਖੇ ਦੇ ਹਾਲਾਤ ਦੇਖੋ, ਪੱਖਾ ਵੀ ਪੂਰਾ ਪਿਘਲ ਕੇ ਨੀਚੇ ਗਿਰ ਗਿਆ ਸੀ। ਇਸ ਦੇ ਪਿੱਛੇ ਇੱਕ ਘਰ ਦੱਸਿਆ ਜਾ ਰਿਹਾ ਹੈ ਇਹਨਾਂ ਮੈਡੀਕਲ ਵਾਲਿਆਂ ਦਾ ਹੀ, ਜਿਨ੍ਹਾਂ ਦਾ ਇਹਨਾਂ ਦੇ ਬਜ਼ੁਰਗ ਦੀ ਡੈਥ ਹੋਈ ਹੈ। ਤੇ ਇੱਥੇ ਖੜੇ ਜਿਹੜੇ ਵਾਹਨ ਮੋਟਰਸਾਈਕਲ ਖੜੇ ਸੀ, ਉਹਨਾਂ ਦੇ ਹਾਲਾਤ ਵੀ ਬਿਆਨ ਕਰ ਰਹੇ ਨੇ ਕਿ ਕਿਸ ਕਦਰ ਅੱਗ ਲੱਗੀ ਹੋਵੇਗੀ ਅਤੇ ਕੀ ਇੱਥੇ ਮੰਜ਼ਰ ਬਣਿਆ ਹੋਵੇਗਾ। ਨਿਊਜ਼ ਅਠਾਰਾਂ ਦੇ ਜ਼ਰੀਏ ਇੱਕ ਇੱਕ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅੱਗ ਤੋਂ ਬਾਅਦ ਇਲਾਕੇ ਦਾ ਕੀ ਹਾਲ ਆ। ਅੱਜ ਸਵੇਰੇ ਵੀ ਜਦੋਂ ਅਸੀਂ ਇੱਥੇ ਪਹੁੰਚੇ ਤਾਂ ਉਸ ਵੇਲੇ ਵੀ ਕਿਸੇ ਕਿਸੇ ਦੁਕਾਨ ਦੇ ਵਿੱਚ ਅੱਗ ਧੁਖ ਰਹੀ ਸੀ, ਜਿਸ ਨੂੰ fire brigade ਕਰਮਚਾਰੀ ਜਿਸ ਤੇ ਕਾਬੂ ਪਾ ਰਹੇ ਸੀ। ਬਹੁਤ ਸਾਰੀਆਂ ਦੁਕਾਨਾਂ ਸਾਢੇ ਦਸ ਵਜੇ ਦੇ ਕਰੀਬ ਬੰਦ ਹੋ ਗਈਆਂ ਸਨ, ਜਿਨ੍ਹਾਂ ਦੇ ਸ਼ਟਰ ਤੋੜ ਕੇ ਉਹਨਾਂ ਦੇ ਵਿੱਚ ਜਿਹੜੀ ਲੱਗੀ ਅੱਗ ਸੀ ਉਸ ਤੇ ਕਾਬੂ ਪਾਇਆ। ਇਹ ਵੀ ਦੋ ਦੁਕਾਨਾਂ ਨੇ, ਇਹ ਸ਼ਾਇਦ ਚੱਕੀ ਹੋ ਸਕਦੀ ਹੈ ਕਿਉਂਕਿ ਅੰਦਰ ਆਟਾ ਪੀਹਣ ਵਾਲੀ ਮਸ਼ੀਨ ਪਈ ਆ। ਮੋਟਰਸਾਈਕਲ ਦੇ ਹਾਲਾਤ ਦੇਖੋ, ਇਹ ਵੀ ਦੁਕਾਨ, ਜਿਹੜੀਆਂ ਦੋ ਦੁਕਾਨਾਂ ਨੇ ਪੂਰੀ ਤਰ੍ਹਾਂ ਖਤਮ ਹੋ ਗਈਆਂ ਨੇ। ਬਜ਼ੁਰਗੋ, ਕੀ ਨਾਮ ਹੈ ਤੁਹਾਡਾ ਜੀ? ਕੀ ਨਾਮ ਹੈ ਤੁਹਾਡਾ?
ਆਵਾਂ ਜੀ।
ਫਿਲਹਾਲ ਹਲੇ ਜਿਹੜੇ ਲੋਕ ਨੇ ਉਹ ਕੁਝ ਬੋਲਣ ਦੇ ਲਈ ਨਹੀਂ ਤਿਆਰ, ਪਰ ਤਸਵੀਰਾਂ ਤੋਂ ਸਾਡੇ ਦਰਸ਼ਕ ਅੰਦਾਜ਼ਾ ਲਗਾ ਸਕਦੇ ਨੇ ਕਿ ਬੀਤੀ ਰਾਤ ਸਾਢੇ ਦਸ ਵਜੇ ਇੱਥੇ ਕੀ ਮੰਜ਼ਰ ਹੋਇਆ ਹੋਵੇਗਾ। ਫਿਲਹਾਲ ਹਾਲੇ ਤੱਕ ਲੋਕਾਂ ਨੂੰ, ਜਿਹੜੇ ਇਸ ਪਿੰਡ ਦੇ ਲੋਕ ਨੇ, ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਲੋਕਾਂ ਨੂੰ ਫਿਲਹਾਲ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਠਹਿਰਾਇਆ ਗਿਆ ਹੈ। ਜੇਕਰ ਦੱਸਿਆ ਜਾਂ ਦੱਸ ਦਈਏ ਕਿ ਦੱਸ ਦਈਏ ਕਿ ਇਸ ਪਿੰਡ ਤੋਂ ਮਹਿਜ ਥੋੜ੍ਹੀ ਦੂਰ ਹੀ ਐਚ ਪੀ ਗੈਸ ਦਾ ਵੱਡਾ ਪਲਾਂਟ ਹੈ, ਜਿੱਥੇ ਗੈਸ ਦੇ ਬਹੁਤ ਵੱਡੇ ਟੈਂਕਰ ਖੜ੍ਹੇ ਹੁੰਦੇ ਨੇ, ਬਹੁਤ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ। ਉਸ ਕਾਰਨ ਇਸ ਪਿੰਡ ਨੂੰ, ਕਿਉਂਕਿ ਗੈਸ ਦਾ ਰਾਤ ਇੱਥੇ ਬਲਾਸਟ ਹੋਇਆ, ਕੋਈ ਵੱਡੀ ਘਟਨਾ ਨਾ ਹੋ ਸਕੇ, ਇਸ ਲਈ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਉਹ ਸਾਹਮਣੇ ਇੱਕ ਵਾਰ ਦਿਖਾ ਦਿੰਦੇ ਪੀ ਐਨ ਬੀ ਬੈਂਕ ਆ। ਪੀ ਐਨ ਬੀ ਬੈਂਕ ਦੇ ਬੋਰਡ ਦੇ ਹਾਲਾਤ ਤੁਸੀਂ ਦੇਖ ਸਕਦੇ ਆ ਕਿ ਉਸ ਤੋਂ ਕਿੰਨੀ ਦੂਰੀ ਤੇ ਆ ਤੇ ਕਿੱਥੋਂ ਤੱਕ ਉਸ ਅੱਗ ਨੇ ਮਾਰ ਕੀਤੀ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ, ਦੱਸਿਆ ਜਾ ਰਿਹਾ ਹੈ ਕਿ ਮੈਡੀਕਲ ਜਿਹੜਾ ਸੀ, ਮੈਡੀਕਲ ਵਾਲੇ ਦੇ ਜਿਹੜੇ ਬਜ਼ੁਰਗ ਸਨ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਹੁਣ ਪਿੰਡ ਵਾਲੇ ਸ਼ਾਇਦ ਇੱਥੇ ਕੋਈ ਪ੍ਰੋਟੈਸਟ ਕਰਨ ਦੀ ਤਿਆਰੀ ਕਰ ਰਹੇ ਨੇ। ਅੰਕਲ,
ਆਪਣੇ ਪਲਾਟ ਲਾ ਕੇ ਬੈਠੇ ਆ।
ਕੀ ਹਾਲਾਤ ਸੀ ਰਾਤ ਦੇ?
ਹਾਲਾਤ ਬੰਦੇ ਇਕੱਠੇ ਹੁੰਦੇ ਬਤਾ ਦੇ ਇਕੱਠੇ ਇੱਕੋ ਵਾਰੀ।
ਕਿੰਨੀਆਂ ਹੁਣ ਤੱਕ ਮੌਤਾਂ ਦਾ ਕੁਝ ਪਤਾ ਲੱਗਾ?
ਹਜੇ ਕੋਈ ਪਤਾ ਨਹੀਂ ਸਾਨੂੰ।
ਠੀਕ ਹੈ ਜੀ। ਤਾਂ ਫਿਰ ਦੱਸਿਆ ਜਾ ਰਿਹਾ ਹੈ ਕਿ ਹੁਣ ਤੋਂ ਥੋੜ੍ਹੀ ਦੇਰ ਬਾਅਦ ਇਹ ਪਿੰਡ ਵਾਲੇ ਇੱਥੇ ਇਕੱਠੇ ਹੋਣਗੇ, ਸ਼ਾਇਦ ਕੋਈ ਫੈਸਲਾ ਲੈਣਗੇ, ਕਿਉਂਕਿ ਅੱਜ ਤੋਂ ਥੋੜ੍ਹੀ ਦੇਰ ਪਹਿਲਾਂ ਵੀ ਏਸੀ ਰੋਡ ਦੇ ਉੱਤੇ ਇੱਕ ਵਾਰ ਟੈਂਕਰ ਪਲਟਿਆ ਸੀ ਤਾਂ ਪੂਰੇ ਅੜਤਾਲੀ ਘੰਟੇ ਇਹ ਰੋਡ ਬੰਦ ਰੱਖਿਆ ਗਿਆ ਸੀ। ਲੋਕਾਂ ਦਾ ਕਹਿਣਾ ਹੈ ਕਿ ਨੇੜੇ ਐਚ ਪੀ ਗੈਸ ਦਾ ਪਲਾਂਟ ਹੋਣ ਕਾਰਨ ਉਹਨਾਂ ਨੂੰ ਤਾਂ ਹਰ ਵੇਲੇ ਡਰ ਲੱਗਿਆ ਰਹਿੰਦਾ ਆ। ਪੂਰੀ ਰਾਤ ਇਹ ਲੋਕ ਸੁੱਤੇ ਨਹੀਂ ਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਕੋਈ ਹੋਰ ਕੈਜੁਅਲਟੀ ਨਾ ਹੋ ਜਾਵੇ।